ਫੈਸਲਾ ਲਿਆ ਗਿਆ ਹੈਗਾ ਕਿ ਉਹ ਕਿਸੇ ਵੀ ਟਰਾਲੀ ਦੇ ਵਿੱਚ ਜਿਹੜੀਆਂ ਆਰਜੀ ਰਸੋਈਆਂ ਬਣੀਆਂ ਹੋਈਆਂ ਨੇ, ਉੱਥੇ ਅੱਗ ਨਹੀਂ ਬਾਲਣਗੇ, ਕਿਸੇ ਵੀ ਤਰ੍ਹਾਂ ਦਾ ਖਾਣਾ ਨਹੀਂ ਪਕਾਇਆ ਜਾਵੇਗਾ। ਪੂਰਾ ਦਿਨ ਕਿਸਾਨਾਂ ਨੇ ਫੈਸਲਾ ਲਿਆ ਕਿ ਉਹ ਆਪਣੇ ਲੀਡਰ ਦੇ ਨਾਲ ਇਕੱਲਾ ਪਾਣੀ ਪੀਣਗੇ। ਕਿਸਾਨ ਵੀ ਪਹੁੰਚ ਰਹੇ ਨੇਗੇ ਹੋਰ ਇੱਥੇ?
ਹਾਂ, ਵੱਧ ਤੋਂ ਵੱਧ ਕਿਸਾਨ ਆ ਰਹੇ ਨੇ ਜੀ। ਪੂਰੇ ਪਹਿਲਾਂ ਨਾਲੋਂ ਇਕੱਠ ਦੁੱਗਣਾ ਹੋ ਗਿਆ।
ਸਾਰੀ ਸੰਗਤ ਨੇ ਫੈਸਲਾ ਲੈ ਲਿਆ ਵੀ ਅੱਜ ਕਿਸੇ ਨੇ ਵੀ ਲੰਗਰ ਨਹੀਂ ਛਕਣਾ। ਇਹ ਨਹੀਂ ਪਤਾ ਲੰਗਰ ਇੱਕ ਦੋ ਦਿਨਾਂ ਵਾਸਤੇ ਭੁੱਖ ਹੜਤਾਲ ਵੱਧ ਜੇ, ਤੇ ਅੱਜ ਤਾਂ ਹੈਗੀ ਹੈਗੀ ਸਾਰੇ ਦਿਨ ਦੀ, ਕੋਈ ਵੀ ਨਾ ਚਾਹ ਨਾ ਪਾਣੀ, ਕੁਝ ਵੀ ਨਹੀਂ, ਅੱਗ ਵੀ ਨਹੀਂ ਪਾਈ ਕਿਸੇ ਚੁੱਲ੍ਹੇ 'ਚ ਅੱਜ।
ਪੂਰੇ ਜ਼ਮੀਨਾਂ ਅਕਵਾਇਰ ਕਰਨ ਤੇ ਤਿਆਰੀ 'ਚ ਨੇ ਜੀ। ਇਹਨਾਂ ਨੂੰ ਇੰਨਾ ਤਾਂ ਦੇਖਿਆ ਨਹੀਂ ਹੈਗਾ ਵੀ ਕਿਸਾਨ ਵੀ ਉੱਥੇ ਬੈਠੇ ਨੇ ਸੜਕਾਂ ਤੇ।
ਅੱਜ ਤੜਕੇ ਭੁੱਖੇ ਆ, ਤੜਕੇ ਨਾ ਕੋਈ ਚਾਹ ਨਾ ਪਾਣੀ, ਕੁਛ ਨਹੀਂ ਪੀਤਾ ਜੀ।
ਸਾਡੇ ਹੌਸਲੇ ਬੁਲੰਦ ਹੈ, ਅਸੀਂ ਨਹੀਂ ਝੁਕਾਂਗੇ, ਨਹੀਂ ਝੁਕਾਂਗੇ, ਅਸੀਂ ਆਪਦੀਆਂ ਮੰਗਾਂ ਮਨਾ ਕੇ ਰਹਾਂਗੇ।
ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਉਹ 15ਵੇਂ ਦਿਨ ਦੇ ਵਿੱਚ ਸ਼ਾਮਿਲ ਹੋ ਗਿਆ, ਪਰ ਅੱਜ ਖਨੌਰੀ ਬਾਰਡਰ ਤੇ ਸਮੁੱਚੇ ਕਿਸਾਨਾਂ ਵੱਲੋਂ ਜਿਹੜਾ ਇੱਕ ਫੈਸਲਾ ਲਿਆ ਗਿਆ ਹੈਗਾ ਕਿ ਉਹ ਕਿਸੇ ਵੀ ਟਰਾਲੀ ਦੇ ਵਿੱਚ ਜਿਹੜੀਆਂ ਆਰਜੀ ਰਸੋਈਆਂ ਬਣੀਆਂ ਹੋਈਆਂ ਨੇ, ਉੱਥੇ ਅੱਗ ਨਹੀਂ ਬਾਲਣਗੇ, ਕਿਸੇ ਵੀ ਤਰ੍ਹਾਂ ਦਾ ਖਾਣਾ ਨਹੀਂ ਪਕਾਇਆ ਜਾਵੇਗਾ। ਤਾਂ ਇਸ ਸਮੇਂ ਤਸਵੀਰਾਂ ਨੇਗੀਆਂ, ਜਿਹੜਾ ਇਹ ਲੰਗਰ ਹੈਗਾ ਇਹ ਸ਼ੇਰਗੜ੍ਹ ਪਿੰਡ ਹੈਗਾ ਪਟਿਆਲਾ ਦਾ, 13 ਫਰਵਰੀ ਤੋਂ ਲਗਾਤਾਰ ਚੱਲ ਰਿਹਾ ਹੈਗਾ। ਤਾਂ ਅੱਜ ਇੱਥੇ ਵੀ ਇਹ ਤਸਵੀਰਾਂ ਨੇ ਕਿ ਬਿਲਕੁਲ ਲੰਗਰ ਬੰਦ ਪਿਆ ਹੈਗਾ। ਜਦੋਂ ਤੋਂ ਹੀ ਕਿਸਾਨ ਇੱਥੇ ਆਏ ਸੀ, ਉਦੋਂ ਤੋਂ ਹੀ ਜਿਹੜਾ ਇਹ ਲੰਗਰ ਚੱਲ ਰਿਹਾ ਹੈਗਾ। ਇਹ ਸਿਰਫ ਪਾਣੀ ਹੈ ਜਿਹੜਾ ਪਾਣੀ ਰੱਖਿਆ ਗਿਆ ਹੈਗਾ ਇੱਥੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਸਾਫ਼ ਪਾਣੀ ਪੀਣ ਦੇ ਲਈ ਅੱਜ ਪੂਰਾ ਦਿਨ ਕਿਸਾਨਾਂ ਨੇ ਫੈਸਲਾ ਲਿਆ ਕਿ ਉਹ ਆਪਣੇ ਲੀਡਰ ਦੇ ਨਾਲ ਇਕੱਲਾ ਪਾਣੀ ਪੀਣਗੇ। ਕਿਸਾਨ ਇੱਥੇ ਬੈਠੇ ਨੇ ਜਿੱਥੇ ਹਰ ਰੋਜ਼ ਕਿਸਾਨ ਕਈ ਵਾਰੀ ਲੰਗਰ ਛਕਣ ਦੇ ਲਈ ਆਉਂਦੇ ਸੀ। ਵੀਰ ਜੀ, ਕਿਵੇਂ ਦੇਖਦੇ ਹੋ ਕਿ ਪਹਿਲਾਂ ਹਰ ਰੋਜ਼ ਇੱਥੇ ਲੰਗਰ ਛਕਦੇ ਸੀ, ਆਪਣੀਆਂ ਰਸੋਈਆਂ ਦੇ ਵਿੱਚ ਵੀ ਲੰਗਰ ਬਣਾਉਂਦੇ ਸੀ, ਅੱਜ ਕਿਸ ਗੱਲ ਨੂੰ ਲੈ ਕੇ ਫੈਸਲਾ ਲਿਆ ਹੈਗਾ?
ਇਹ ਫੈਸਲਾ ਫਿਰ ਅੱਜ ਜੀ ਉੱਪਰੋਂ ਕਾਲ ਹੈ ਜੀ ਪ੍ਰਧਾਨਾਂ ਜੀ ਦੀ, ਤੇ ਫਿਰ ਉਹਦੇ ਵਿੱਚ ਜੀ ਜਦੋਂ ਉਹ ਭੁੱਖ ਹੜਤਾਲ ਤੇ ਬੈਠੇ ਨੇ, ਉਹਦੇ ਕਰਕੇ ਉਹਨਾਂ ਨੇ ਸਾਰੀ ਜਨਤਾ ਨੂੰ ਜਿੰਨੀ ਉਰੇ ਬੈਠੀ ਹੈ ਵੀ ਸਾਰਿਆਂ ਨੇ ਅੱਜ ਹੜਤਾਲ ਰੱਖਣੀ ਹੈ ਜੀ, ਤੇ 5 ਵਜੇ ਤੱਕ ਦਾ ਟਾਈਮ ਹੈ। ਬਾਕੀ ਜੋ ਕੋਈ ਅੱਗੇ ਪ੍ਰੋਗਰਾਮ ਜਿਹਾ ਜਾਂਦਾ ਤਾਂ ਉਹਦਾ ਫਿਰ ਪਤਾ ਲੱਗੂ ਜੀ।
ਕਿਸਾਨ ਵੀ ਪਹੁੰਚ ਰਹੇ ਨੇਗੇ ਹੋਰ ਇੱਥੇ?
ਹਾਂ, ਵੱਧ ਤੋਂ ਵੱਧ ਕਿਸਾਨ ਆ ਰਹੇ ਨੇ ਜੀ। ਪੂਰੇ ਪਹਿਲਾਂ ਨਾਲੋਂ ਇਕੱਠ ਦੁੱਗਣਾ ਹੋ ਗਿਆ ਜੀ। ਕਿਸਾਨ ਵੱਧ ਤੋਂ ਵੱਧ ਪਹੁੰਚ ਰਹੇ ਨੇ।
ਕਿਸਾਨ ਇੱਥੇ ਬੈਠੇ ਨੇ ਜਿੱਥੇ ਲੰਗਰ ਛਕਦੇ ਸੀ। ਬਾਪੂ ਜੀ, ਕਿਵੇਂ ਦੇਖਦੇ ਹੋ ਕਿ ਇੱਥੇ ਹਰ ਰੋਜ਼ ਲੰਗਰ ਛਕਦੇ ਸੀ, ਰਸੋਈਆਂ 'ਚ ਵੀ, ਮਤਲਬ ਵੀ ਅੱਜ ਤੁਸੀਂ ਨੇ ਵੀ ਫੈਸਲਾ ਲੈ ਲਿਆ ਕਿ ਵੀ ਕੋਈ ਖਾਣਾ ਨਹੀਂ ਖਾਓਗੇ?
ਹਾਂ ਜੀ ਹਾਂ, ਜਿਵੇਂ ਡੱਲੇਵਾਲ ਨੇ ਫੈਸਲਾ ਲੈਤਾ ਜੀ, ਉਹਦੇ ਮਗਰੀ ਚੱਲਦੇ ਹੋਏ ਅਸੀਂ ਵੀ ਸਾਰੀ ਸੰਗਤ ਨੇ ਫੈਸਲਾ ਲੈ ਲਿਆ ਵੀ ਅੱਜ ਕਿਸੇ ਨੇ ਵੀ ਲੰਗਰ ਨਹੀਂ ਛਕਣਾ, ਤੇ ਜਿੰਨਾ ਚਿਰ ਕੋਈ ਕਿਸੇ ਪਾਸਿਓਂ ਗੱਲਬਾਤ ਨਹੀਂ ਹੁੰਦੀ, ਇਹ ਨਹੀਂ ਪਤਾ ਲੰਗਰ ਇੱਕ ਦੋ ਦਿਨਾਂ ਵਾਸਤੇ ਭੁੱਖ ਹੜਤਾਲ ਵੱਧ ਜੇ, ਤੇ ਅੱਜ ਤਾਂ ਹੈਗੀ ਹੈਗੀ ਸਾਰੇ ਦਿਨ ਦੀ, ਕੋਈ ਵੀ ਨਾ ਚਾਹ ਨਾ ਪਾਣੀ, ਕੁਝ ਵੀ ਨਹੀਂ, ਅੱਗ ਵੀ ਨਹੀਂ ਪਾਈ ਕਿਸੇ ਚੁੱਲ੍ਹੇ 'ਚ ਅੱਜ। ਹਾਂਜੀ।
ਇਹ ਫੈਸਲਾ ਕਿਵੇਂ ਦੇਖਦੇ ਹੋਗੇ? ਕਿਉਂਕਿ ਡੱਲੇਵਾਲ ਸਾਹਿਬ ਨੇ ਖੁਦ ਕਿਹਾ ਸੀ ਕਿ ਲਗਾਤਾਰ ਉਹ ਇਸੇ ਤਰ੍ਹਾਂ ਹੀ ਮਰਨ ਵਰਤ ਤੇ ਬੈਠਣਗੇ, ਤਾਂ ਇਸ ਤੋਂ ਬਾਅਦ ਅਗਲਾ ਜਿਹੜਾ ਕਿਸਾਨ ਲੀਡਰ ਆ ਉਹ ਬੈਠ ਜਾਊਗਾ। ਤਾਂ ਹੁਣ ਇਸ ਦੇ ਨਾਲ 15ਵੇਂ ਦਿਨ ਆ ਕੇ ਤੁਸੀਂ ਪੂਰੇ ਕਿਸਾਨਾਂ ਨੇ ਇਸ ਤਰ੍ਹਾਂ ਦਾ ਫੈਸਲਾ ਲੈ ਲਿਆਗਾ।
ਹਾਂਜੀ ਹਾਂ, ਫਿਰ ਉਹ ਅਸੀਂ ਤਾਂ ਜੀ ਉਹਦੇ ਬਚਨਾਂ ਨੂੰ ਨਿਭਾਵਾਂਗੇ। ਜਿਵੇਂ ਡੱਲੇਵਾਲ ਕਹਿ ਰਿਹਾ, ਉਹਦੇ ਮਗਰ ਆ ਸਾਰੀ ਜਨਤਾ। ਜੋ ਕਹੂਗਾ ਉਹਦਾ ਉਹੀ ਸਿਰ ਮੱਥੇ ਆ, ਵਚਨ ਕਿਹਾ ਹੋਇਆ ਮੰਨਾਂਗੇ।
ਵੀ ਅੱਜ ਭੁੱਖ ਹੜਤਾਲ ਜਿਵੇਂ ਉਹਨੂੰ ਦੇਖਦੇ ਹੋਏ ਸਾਰੀ ਜਿੰਨੀ ਸੰਗਤ ਆ ਸਾਰਿਆਂ ਨੇ ਭੁੱਖ ਹੜਤਾਲ ਰੱਖ ਲਈ ਵੀ ਆਪਾਂ ਨੇ ਕਿਸੇ ਨੇ ਵੀ ਅੱਜ ਨਾ ਚਾਹ ਨਾ ਰੋਟੀ ਕੁਝ ਵੀ, ਸਾਰਾ ਬੰਦ ਹੈ ਸ਼ਾਮ ਤੱਕ।
ਨੌਜਵਾਨ ਵੀ ਇੱਥੇ ਬੈਠੇ ਨੇ ਵੀਰ ਜੀ, ਕਿਵੇਂ ਦੇਖਦੇ ਹੋਗੇ? ਕਿਉਂਕਿ ਪਰਿਵਾਰਾਂ ਨੂੰ ਵੀ ਪਿੱਛੇ ਥੋੜਾ ਜਿਹਾ ਜਿਹੜਾ ਸੋਚ ਹੋ ਜਾਂਦੀ ਹੈ ਵੀ ਉੱਥੇ ਬੈਠੇ ਨੇ, ਇਸ ਤਰ੍ਹਾਂ ਦਾ ਫੈਸਲਾ ਆ ਗਿਆ, ਤਾਂ ਗੱਲਬਾਤ ਹੁੰਦੀ ਹੈ ਪਰਿਵਾਰਾਂ ਦੇ ਨਾਲ?
ਪਰਿਵਾਰ ਨਾਲ ਹੁੰਦੀ ਹੈ ਜੀ ਗੱਲਬਾਤ ਸਾਰੀ ਜੀ, ਪਰ ਉਹਨਾਂ ਨੂੰ ਪਤਾ ਵੀ ਜਦ ਉੱਥੇ ਜਾ ਰਹੇ ਨੇਗੇ ਫਿਰ ਤਾਂ ਜਿੰਦ ਜਾਨ ਤਾਂ ਲਾਣੀ ਪਊਗੀ ਨਾ, ਕਿਉਂਕਿ ਘਰਦਿਆਂ ਨੂੰ ਪਤਾ ਹੈਗਾ ਵੀ ਆਪਣੇ ਇੰਨਾ ਕਰਕੇ ਆਪਣੇ ਅੱਗੇ ਚੁੱਲ੍ਹੇ ਚੱਲਣਗੇ ਜੀ। ਜੇ ਸਰਕਾਰਾਂ ਇਹੀ ਨੀਤੀ ਤੇ ਰਹੀਆਂ, ਜਿਵੇਂ ਹੁਣ ਇਹਨਾਂ ਨੇ ਪ੍ਰੋਜੈਕਟ ਕੱਢੇ ਨੇਗੇ, ਰੇਲਵੇ ਲਾਈਨ ਵਿਛਾਣੀ ਹੈਗੀ, ਉਰੇ ਜ਼ਮੀਨਾਂ ਅਕਵਾਇਰ ਕਰਨ ਤੇ ਤਿਆਰੀ 'ਚ ਨੇਗੇ। ਇਹਨਾਂ ਨੂੰ ਇੰਦਰ ਦਾ ਦੇਖਿਆ ਨਹੀਂ ਹੈਗਾ ਵੀ ਕਿਸਾਨ ਵੀ ਉੱਥੇ ਬੈਠੇ ਨੇ ਸੜਕਾਂ ਤੇ, ਇਹ ਆਪਦੇ ਮਸਲੇ ਕਰਨ ਲੱਗ ਰਹੇ ਨੇਗੇ। ਹੁਣ ਕਹਿੰਦੇ ਇੱਥੇ ਆਪਣੀ ਕਿਹੜੀ ਰੇਲਵੇ ਉਹ ਵੱਡੀ, ਕਹਿੰਦੇ ਉਹਨੂੰ ਵਿਛਾਣੇਗੇ, ਲਾਈਨ ਵਿਛਾਣੀ ਹੈਗੀ, ਇਹ 'ਚ ਜ਼ਮੀਨਾਂ ਅਕਵਾਇਰ ਕਰ ਰਹੇ ਨੇਗੇ, ਪੂਰਾ ਜ਼ੋਰੇ ਸ਼ੋਰ ਤੇ ਕੰਮ ਚਲਾ ਰੱਖਿਆ ਉਹਨਾਂ ਨੇ ਤਾਂ। ਇੱਕ ਆ ਗੈਸ ਵਾਲੀ ਲਾਈਨ ਪਾਉਣ ਲੱਗ ਰਹੇ ਨੇਗੇ ਪੰਜਾਬ ਵਿੱਚ, ਇਹ ਵੀ ਮਾਰੂ ਥਲੇ ਕਰਨ ਲੱਗ ਰਹੇ ਨੇਗੇ ਗੈਸ ਪਾ ਕੇ। ਪਰ ਜਿੰਨਾ ਚਿਰ ਬੈਠੇ ਆ ਜੀ ਉਹਨਾਂ ਚਿਰ ਜਿੰਦ ਜਾਨ ਹੈ ਜੀ ਉਰੇ।
ਤਾਂ ਬਿਲਕੁਲ ਕਿਸਾਨ ਨੇ ਜਿਹੜੇ ਉਹ ਆਪਣਾ ਮਨ ਬਣਾ ਚੁੱਕੇ ਨੇਗੇ। ਬਾਪੂ ਜੀ, ਕੀ ਨਾਮ ਹੈ ਆਪਣਾ?
ਬਲਵਿੰਦਰ ਸਿੰਘ ਜੀ।
ਕਿੱਥੋਂ ਪਹੁੰਚੋਗੇ?
ਜ਼ਿਲ੍ਹਾ ਮੁਕਤਸਰ ਤੋਂ ਜੀ।
ਮੁਕਤਸਰ ਤੋਂ। ਤਾਂ ਕਿਵੇਂ ਦੇਖਦੇ ਹੋ ਕਿ ਅੱਜ ਖਾਣਾ ਖਾਧਾ ਨਹੀਂ ਬਿਲਕੁਲ?
ਨਹੀਂ ਜੀ ਨਹੀਂ, ਤੜਕੇ ਦਾ ਕੁਛ ਨਹੀਂ ਖਾਧਾ ਜੀ। ਹੁਣ ਸ਼ੂਗਰ ਚੈੱਕ ਕਰਾ ਕੇ ਆਏ ਆ, ਪਹਿਲਾਂ ਸਾਨੂੰ 250 ਸ਼ੂਗਰ ਸੀ, ਅੱਜ ਸਾਨੂੰ 20 ਰਹਿ ਗਿਆ ਜੀ, 120 ਰਹਿ ਗਿਆ ਸ਼ੂਗਰ।
ਠੀਕ ਹੈ।
ਅੱਜ ਤੜਕੇ ਭੁੱਖੇ ਆ, ਤੜਕੇ ਨਾ ਕੋਈ ਚਾਹ ਨਾ ਪਾਣੀ ਕੁਛ ਨਹੀਂ ਪੀਤਾ ਜੀ ਅੱਜ। ਤੜਕੇ ਦੇ ਬੈਠੇ ਆ ਮਰਨ ਵਰਤਨ ਤੇ ਜੀ।
ਪਰਿਵਾਰ ਨਾਲ ਗੱਲ ਹੋਈ ਆ?
ਹਾਂਜੀ ਹਾਂ ਜੀ, ਪਰਿਵਾਰ ਕਹਿੰਦਾ ਠੀਕ ਹੈ ਜੀ। ਉਹ ਕਹਿੰਦੇ ਬੱਚੇ ਕਹਿੰਦੇ ਅਸੀਂ ਬੈਠਾਂਗੇ ਨਾਲ ਤੁਹਾਡੇ ਇੱਥੇ ਆ ਕੇ, ਕਹਿੰਦੇ ਸਵੇਰੇ ਅਸੀਂ ਆ ਜਾਂਗੇ ਤੇ ਤੁਸੀਂ ਬੈਠੋ, ਕਿੰਨੇ ਦਿਨ ਕਾਲ ਨਹੀਂ ਪਿੱਛੋਂ ਸਾਨੂੰ ਕੋਈ ਆਉਂਦੀ ਪ੍ਰਧਾਨ ਦੀ, ਉਹਨਾਂ ਚਿਰ ਹੀ ਵਰਤਨ ਵਰਤਨ ਚੱਲੂ ਸਾਡਾ ਜੀ।
ਅੱਛਾ, ਪਰਿਵਾਰ ਵੀ ਕਹਿ ਰਿਹਾ ਵੀ ਅਸੀਂ ਵੀ ਬੈਠਣ ਨੂੰ ਤਿਆਰ।
ਹਾਂ ਤਿਆਰ ਹਾਂ ਜੀ। ਬੱਚੇ ਕਹਿੰਦੇ ਫਿਰ ਕਰਾਂਗੇ ਕੀ ਜੀ, ਸਾਡੇ ਜ਼ਮੀਨਾਂ ਹੀ ਖੋਹੀਆਂ ਗਈਆਂ ਜੀ, ਜ਼ਮੀਨਾਂ 'ਚ ਕੋਈ ਕੱਖ ਨਾ ਹੋਏ, ਫਸਲ ਨਾ ਹੋਈ ਕੀ। ਹੁਣ ਆਹ ਸਾਹਮਣੇ ਝੋਨਾ ਦਾ ਕੀ ਹਾਲ ਹੋਇਆ ਸਾਡੇ ਨਾਲ ਜੀ, ਬੁਰਾ ਬਹੁਤ ਜ਼ਿਆਦਾ ਜੀ। ਵੱਟਿਆਂ ਨਾਲ ਝੋਨੇ ਚੱਕੇ ਨੇ, ਬਹੁਤ ਸੈਂਟਰ ਨੇ ਧੱਕਾ ਸਹੀ ਕਰੀ ਹੈ ਸਾਡੇ। ਸਾਡੇ ਬੰਦਿਆਂ ਦੇ ਉੱਤੇ ਬੰਬ ਚੱਲਿਆ ਕੱਲ੍ਹ, ਕੀ ਵੇਖਿਆ ਤੁਸੀਂ ਖਨੌਰੀ ਬਾਰਡਰ ਤੇ ਉੱਤੇ ਕੀ ਹਾਲ, ਸ਼ੰਭੂ ਤੇ ਕੀ ਹਾਲ ਹੋਇਆ ਜੀ, ਬੁਰਾ ਹਾਲ ਉੱਥੇ ਹੋਇਆ ਜੀ, ਸੱਟਾਂ ਲੱਗ ਗਈਆਂ ਬੰਦਿਆਂ ਦੇ।
ਤਾਂ ਉਹ ਤਸਵੀਰਾਂ ਜਦੋਂ ਦੇਖਦੇ ਹੋ ਫਿਰ ਕਿਵੇਂ ਲੱਗਦਾ ਹੈਗਾ?
ਬਹੁਤ ਮਾੜੀ ਗੱਲ ਕਰਦਾ ਜੀ ਇਹ ਮੋਦੀ ਸਾਹਿਬ, ਬਹੁਤ ਘਟਨਾ ਗੱਲ ਹੈ।
ਬਿਲਕੁਲ ਪੈਦਲ ਜਾ ਰਹੇ ਕਿਸਾਨਾਂ ਦੀਆਂ ਜਦੋਂ ਇੱਥੇ ਵੀ ਤਸਵੀਰਾਂ ਬਾਪੂ ਜੀ ਦੇਖਦੇ ਹੋ ਕਿ ਜਦੋਂ ਅਥਰੂ ਗੈਸ ਦੇ ਉੱਤੇ ਗੋਲੇ ਚੱਲਦੇ ਸੀ, ਕਿਸਾਨ ਪੈਦਲ ਜਾ ਰਹੇ ਸੀਗੇ, ਤਾਂ ਉਹ ਚੀਜ਼ਾਂ ਦੇਖ ਕੇ ਕਿਵੇਂ ਮਨ ਨੂੰ ਲੱਗਦਾ ਵੀ?
ਮਨ ਨੂੰ ਸਰਕਾਰ ਆਈ ਕੁਝ ਵੀ ਕਰੀ ਜਾਵੇ, ਸਾਡੇ ਹੌਸਲੇ ਬੁਲੰਦ ਹੈ, ਅਸੀਂ ਨਹੀਂ ਝੁਕਾਂਗੇ, ਨਹੀਂ ਝੁਕਾਂਗੇ, ਅਸੀਂ ਆਪਦੀਆਂ ਮੰਗਾਂ ਮਨਾ ਕੇ ਰੱਖ। ਸਾਨੂੰ ਕੋਈ ਕਿਸੇ ਸਰਕਾਰ ਦਾ ਡਰ ਨਹੀਂ। ਕੁਛ ਗੋਲੀਆਂ ਚਲਾ ਲਏ, ਅਸੂ ਗੈਸ ਦੇ ਗੋਲੇ ਸੁੱਟ ਲਏ, ਬੁਛਾਰਾਂ ਮਾਰ ਲਏ, ਪਰ ਸਾਡੇ ਹੌਸਲੇ ਉੱਥੇ ਹੀ ਆ, ਅਸੀਂ ਝੁਕਣ ਵਾਲੇ ਨਹੀਂ, ਨਾ ਅਸੀਂ ਪਿੱਛੇ ਹਟਣ ਵਾਲੇ ਹਾਂ। ਅਸੀਂ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਇੱਥੇ ਸੰਘਰਸ਼ ਦੇ ਵਿੱਚ ਮੌਜੂਦ ਹਾਂ, ਰਵਾਂਗੇ। ਹੋ ਸਕਦਾ ਵੀ ਸਾਡਾ ਪਰਿਵਾਰ ਵੀ ਤੁਰ ਪਏ ਪਿੱਛੋਂ, ਵੀ ਜੋ ਅਸੀਂ ਬੈਠੇ ਰੋਈ ਆਉਣਗੇ।
ਤਾਂ ਜਗਜੀਤ ਸਿੰਘ ਡੱਲੇਵਾਲ ਨਾਲ ਗੱਲਬਾਤ ਹੁੰਦੀ ਹੈ ਜਦੋਂ ਉੱਥੇ ਜਾਂਦੇ ਹੋ ਸਟੇਜ ਦੇ ਉੱਪਰ ਕਈ ਵਾਰੀ, ਕਿਉਂਕਿ ਹੁਣ ਸਿਹਤ ਬਿਲਕੁਲ ਵਿਗੜ ਰਹੀ ਹੈ ਲਗਾਤਾਰ, ਕਹਿੰਦੇ ਭਾਰ ਵੀ 11 ਕਿਲੋ ਘਟ ਚੁੱਕਿਆ ਹੈਗਾ।
ਭਾਰ ਭਾਵੇਂ ਘਟ ਗਿਆ ਜੀ, ਉਹ ਉਹਨਾਂ ਦੇ ਹੌਸਲੇ ਬੁਲੰਦ ਆ, ਉਹ ਨਹੀਂ ਝੁਕਣ ਵਾਲੇ।
ਕਿਉਂਕਿ ਕਈ ਵਾਰੀ ਲੀਡਰ ਦੇ ਨਾਲ ਹੀ
ਗੱਲ, ਉਹ ਮਿੰਟ 2 ਮਿੰਟ ਜਿਹੜੇ ਉਹ ਲਾਉਂਦੇ ਆ ਸਟੇਜ ਤੇ, ਉਹ ਕਰਦੇ ਆ ਗੱਲ ਹਰੇਕ ਤੇ ਕੋਈ ਅਸੀਂ ਸਾਡੇ ਸਾਰਿਆਂ ਦੇ ਹੌਸਲੇ ਬੁਲੰਦ ਆ ਜੀ। ਹਿੰਦੁਸਤਾਨ ਦੀ ਖਾਤਰ ਉਹ ਬੈਠੇ ਆ, ਉਹ ਕੱਲੀ ਪੰਜਾਬ ਖਾਤਰ ਨਹੀਂ ਬੈਠੇ, ਉਹ ਸਾਰੀਆਂ ਸਟੇਟਾਂ ਦੇ ਵਾਸਤੇ ਬੈਠੇ ਆ। ਜੇ ਤਾਂ ਹੋਵੇ ਨਾ ਵੀ ਇਕੱਲੇ ਪੰਜਾਬ ਦੀ ਮੰਗ ਰੱਖੀ ਹੋਵੇ ਉਹਨਾਂ ਨੇ ਕੋਈ, ਉਹਨਾਂ ਨੇ ਤਾਂ ਸਾਰੇ ਹਿੰਦੁਸਤਾਨ ਦੇ ਰੱਖੇ, ਸਾਰੀਆਂ ਸਟੇਟਾਂ ਦੀ ਮੰਗ ਰੱਖੀ ਹੈ ਤੇ ਅਸੀਂ ਉਹਨਾਂ ਨਾਲ ਸਹਿਮਤ ਹਾਂ, ਅਸੀਂ ਡਟ ਕੇ ਖੜੇ ਹਾਂ, ਚੱਲਾਂਗੇ ਜਿੱਥੋਂ ਤੱਕ ਜਿਵੇਂ ਵੀ ਸਾਨੂੰ ਚੱਲਣਾ ਪਊ ਚੱਲਾਂਗੇ, ਭੁੱਖੇ ਰਹਿਣਾ ਪਵੇ ਸਾਨੂੰ ਭਾਵੇਂ ਤਿਹਾਏ ਰਹਿਣਾ ਪਵੇ, ਜੋ ਹੁਕਮ ਸਰਕਾਰ ਆਪਦਾ ਚਲਾਉਂਦੀ ਹੈ ਅਸੀਂ ਆਪਦਾ ਚਲਾਵਾਂਗੇ, ਫਿਰ ਜੇ ਜਿਵੇਂ ਚੱਲੂਗੀ ਚੱਲਾਂਗੇ।
ਬਿਲਕੁਲ ਕਿਸਾਨ ਤਿਆਰ ਬਰ ਤਿਆਰ ਨੇ ਗਿਆ। ਇਹ ਲੰਗਰ ਹੈ ਜਿਹੜਾ ਜਿੱਥੇ ਰੌਣਕ ਹੁੰਦੀ ਸੀ, ਆਹ ਸਮੇਂ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਖਾਲੀ ਪਿਆ ਹੈਗਾ, ਇੱਥੇ ਸਿਰਫ ਪਾਣੀ ਹੈ ਜਿਹੜਾ ਉਹ ਰੱਖਿਆ ਗਿਆ ਹੈਗਾ। ਹਰ ਰੋਜ਼ ਲੰਗਰ ਤਿਆਰ ਹੋ ਕੇ ਜਿਹੜਾ ਗੁਰਦੁਆਰੇ ਦੇ ਵਿੱਚੋਂ ਇੱਥੇ ਆਉਂਦਾ ਸੀ ਤੇ ਪੂਰਾ ਦਿਨ ਵਰਤਾਇਆ ਜਾਂਦਾ ਸੀ। ਤਾਂ ਹੁਣ ਕਿਸਾਨਾਂ ਦਾ ਵੀ ਇਹ ਕਹਿਣਾ ਹੈਗਾ ਕਿ ਜਦੋਂ ਤੱਕ ਸਰਕਾਰ ਵੱਲੋਂ ਕੋਈ ਵੀ ਸੁਨੇਹਾ ਨਹੀਂ ਆਉਂਦਾ ਉਦੋਂ ਤੱਕ ਉਹ ਵੀ ਆਪਣੇ ਲੀਡਰ ਦੇ ਨਾਲ ਮਰਨ ਵਰਤ ਦੇ ਉੱਪਰ ਬੈਠਣਗੇ। ਫਿਲਹਾਲ ਅੱਜ ਇੱਕ ਦਿਨ ਦੀ ਜਿਹੜੀ ਕਾਲ ਹੈਗੀ ਉਹ ਦਿੱਤੀ ਗਈ ਹੈਗੀ, ਤਾਂ ਅੱਗੇ ਵੀ ਜਿਹੜਾ ਫੈਸਲਾ ਹੈਗਾ ਉਹ ਜਾਰੀ ਹੋ ਸਕਦਾ ਹੈਗਾ। Summer News ਤੋਂ ਕੁਲਵੀਰ ਸਿੰਘ, ਸੰਗਰੂਰ।